ਹਾਂ ਸਰ, ਕੀ ਨਾਮ ਆਪਣਾ?
ਅਭਿਸ਼ੇਕ।
ਕੀ ਗੱਲ ਕੀ ਸਰ, ਦੱਸੋ ਮਾੜਾ।
ਭਾਜੀ, ਇਹ ਸਲੀਮ ਭਾਈ ਦਾ ਆਫਿਸ ਹੈ, ਜਿੱਦਾਂ ਤੁਹਾਨੂੰ ਪਤਾ ਹੀ ਹੈ। ਤੇ ਮੈਂ ਮੁੰਡਾ ਮੇਰਾ ਸੀ ਇੱਥੇ ਕੰਮ ਕਰਦਾ, 10 ਕੁ ਵਜੇ ਆਉਂਦਾ ਉਹ। ਉਹਨੇ ਆ ਕੇ ਮੈਨੂੰ ਕਾਲ ਕੀਤੀ ਕਿ ਬਾਹਰਲਾ ਮੇਨ ਗੇਟ ਦਾ ਲੌਕ ਜਿਹੜਾ ਟੁੱਟਾ ਹੋਇਆ, ਤੇ ਮੈਂ ਉਹਨੂੰ ਕਿਹਾ ਤੂੰ ਅੰਦਰ ਨਾ ਜਾਈਂ, ਤੇ ਉਹ ਸਾਹਮਣੇ ਬੈਠ ਗਿਆ। ਹੁਣ ਫਿਲਹਾਲ ਮੈਂ ਉਨੀ ਦੇਰ ਚ ਆ ਗਿਆ 15-20 ਮਿੰਟ 'ਚ, ਤੇ ਅੰਦਰ ਜਦੋਂ ਆਏ ਆ ਤੇ ਆ ਚੋਰੀ ਦਾ ਪਤਾ ਲੱਗਾ ਸਾਨੂੰ ਕਿ ਚੋਰੀ ਹੋਈ ਆ। ਤੇ ਰਾਤ ਨੂੰ 2:40 ਤੇ ਦੋ ਮੁੰਡੇ ਆਏ ਆ ਸਕੂਟਰ ਤੇ, ਤੇ 2:56 ਤੇ ਚਲ ਗਏ ਆ। ਮੇਨ ਜਦੋਂ ਤੁਸੀਂ ਐਂਟਰ ਕੀਤਾ, ਉਦੋਂ ਹੀ ਮੈਂ ਐਂਟਰ ਕੀਤਾ, ਦੇਖਿਆ ਆ ਇੱਕ ਇਨਵਰਟਰ ਤੇ ਇੱਕ ਮੇਰਾ ਲੋਕਰ, ਆਫੀਸ਼ੀਅਲ ਲੋਕਰ ਹੈ, ਉਹ ਹੈ ਨਹੀਂ। ਬਾਕੀ ਹੁਣ ਚੀਜ਼ਾਂ ਬਾਅਦ ਚ ਪਤਾ ਲੱਗੂਗੀਆਂ।
ਲੋਕਰ ਦੇ ਵਿੱਚ ਕੀ ਕੀ ਸਮਾਨ ਪਿਆ ਸੀ?
ਉਹਦੇ ਚ ਭਾਜੀ ਮੇਰੇ ਆਫੀਸ਼ੀਅਲ ਡਾਕੂਮੈਂਟਸ ਹੈ ਜੀ।
ਅੱਛਾ, ਡਾਕੂਮੈਂਟਸ। ਕੋਈ ਕੈਸ਼ ਵਗੈਰਾ, ਗੋਲਡ ਵਗੈਰਾ ਸੀਗਾ ਕੋਈ?
ਕੈਸ਼ ਭਾਜੀ ਇੱਕ ਅੱਧਾ ਐਡਵਾਂਸ ਆ।
ਅੱਛਾ ਜੀ।
ਪ੍ਰੋਗਰਾਮ ਦਾ ਕੱਲ੍ਹ ਹੀ ਜਿਹੜਾ, ਕਿਉਂਕਿ ਆਪਾਂ ਉਹਦੇ ਚ ਰੱਖਦੇ ਨਹੀਂ ਆ, ਲੋਕਰ ਚ ਰੱਖਦੇ ਨਹੀਂ ਹੈਗੇ।
ਹੋਰ ਕੀ ਕੀ ਲੈ ਗਏ?
ਹੋਰ ਵੀ ਇਹਦੇ ਇਲਾਵਾ ਕੀ ਕੀ ਸਮਾਨ ਹੈਗਾ ਜਿਹੜਾ?
ਡਾਕੂਮੈਂਟਸ ਭਾਜੀ ਦਾ ਲਾਇਸੈਂਸ ਰੀਨਿਊ ਹੋਣਾ ਸੀਗਾ, ਉਹ ਪੇਪਰ ਪਏ ਆ।
ਤੁਹਾਨੂੰ ਕਿੰਨੀ ਦੇਰ ਹੋ ਗਈ ਮਾਸਟਰ ਸਲੀਮ ਜੀ ਦੇ ਨਾਲ?
ਮੈਨੂੰ ਭਾਜੀ ਨਾਲ 22 ਸਾਲ ਹੋ ਗਏ।
ਇਸ ਗੱਲ ਦੀ ਇਤਲਾਹ ਸਲੀਮ ਜੀ ਨੂੰ ਦਿੱਤੀ ਤੁਸੀਂ?
ਹਾਂਜੀ, ਭਾਜੀ ਦੀ ਨੌਲੇਜ ਹੈ ਜੀ।
ਪੁਲਿਸ ਨੂੰ ਦੱਸਿਆ?
Police information.
Police ਨੂੰ ਕੀਤੀ ਹੈ ਜੀ।
ਭਾਜੀ, ਕੋਈ ਇਹਨਾਂ ਦੇ ਕੋਈ ਗੋਲਡ ਜਵੈਲਰੀ ਵਗੈਰਾ ਤਾਂ ਨਹੀਂ ਸੀ ਇੱਥੇ ਮੌਕੇ?
ਨਹੀਂ ਵੀ ਨਹੀਂ।
ਤੁਸੀਂ ਕਲਾਕਾਰਾਂ 'ਚ ਰਹਿੰਦੇ ਹੋ, ਪੰਜਾਬ ਪੁਲਿਸ ਨੂੰ ਇਤਲਾਹ ਕਰ ਚੁੱਕੇ ਹੋ।
ਜੀ ਭਾਈ।
ਕਲਾਕਾਰ ਸੀਐਮ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਪਤਾ ਕੀ, ਮੈਂ ਤਾਂ ਖੁਦ ਹੈਰਾਨ ਆ। ਮੈਂ ਆਪਣੇ ਜਿਹਦੇ ਨੇਬਰ, ਜਿਹਦੇ ਮੈਂ ਹੁਣ ਕੈਮਰੇ ਦੇਖ ਕੇ ਆਇਆ, ਮੈਂ ਉਹਨੂੰ ਇਹੀ ਗੱਲ ਦੱਸ ਕੇ ਆਇਆ ਕਿ ਅਸੀਂ ਬਾਈ ਸੇਫ ਮਹੱਲੇ 'ਚ ਵੀ ਹੈ ਨਹੀਂ। ਅਸੀਂ ਸੋਚਦੇ ਸੀ ਅੱਜ ਤੋਂ ਪਹਿਲਾਂ ਕਿ ਅਸੀਂ ਮਹੱਲਿਆਂ 'ਚ ਸੇਫ ਆ, ਪਰ ਮਹੱਲੇ 'ਚ ਵੀ ਸੇਫਟੀ ਹੈ ਨਹੀਂ।
ਲੋਕਰ ਤੋਂ ਇਲਾਵਾ ਹੋਰ ਕੀ ਕੀ ਲੈ ਗਏ ਦੇਖਿਆ?
ਵੀ ਮੈਂ ਚੈੱਕ ਨਹੀਂ ਕੀਤਾ ਹਲੇ। ਲੋਕਰ ਹੈ ਔਰ ਇਨਵਰਟਰ ਹੈ ਵੱਡਾ।
ਭਾਈ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਆ ਗਈ ਹੈ ਭਈਆ।
ਕਿੰਨੇ ਬੰਦੇ ਸੀ ਭਾਜੀ?
ਦੋ ਮੁੰਡੇ ਆ ਭਈਆ।
ਠੀਕ ਹੈ ਭਾਜੀ।